ਹਾਂਜੀ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਆਏ ਦਿਨ ਕਿਸੇ ਨਾ ਕਿਸੇ ਬੱਚੇ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਹੀ ਰਹਿੰਦੀ ਹੈ, ਜਿਸ ਵਿੱਚ ਨਿੱਕੇ ਨਿੱਕੇ ਜਵਾਕ ਕੁਝ ਐਸੀਆਂ ਪੁੱਠੀਆਂ ਸਿੱਧੀਆਂ ਸ਼ਰਾਰਤਾਂ ਕਰਦੇ ਨੇ ਕਿ ਜਿਨ੍ਹਾਂ ਨੂੰ ਵੇਖ ਕੇ ਬਹੁਤ ਜ਼ਿਆਦਾ ਹੈਰਾਨੀ ਵੀ ਹੁੰਦੀ ਹੈ ਤੇ ਹਾਸਾ ਵੀ ਆਉਂਦਾ ਆ। ਉਸੇ ਤਰ੍ਹਾਂ ਹੁਣ ਇੱਕ ਨਿੱਕੇ ਜਿਹੇ ਮੁੰਡੇ ਦੀ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ। ਇਹ ਮੁੰਡਾ ਦਿਲਜੀਤ ਦਾ ਇੱਕ ਗੀਤ ਗਾ ਰਿਹਾ ਆ, ਕਿਉਂਕਿ ਇਹ ਦਿਲਜੀਤ ਦਾ ਬਹੁਤ ਵੱਡਾ ਫੈਨ ਹੈ। ਆਵਾਜ਼ ਇਸ ਦੀ ਥੋੜੀ ਤੋਤਲੀ ਹੈ, ਪਰ ਕਿਸੇ ਨੇ ਵੀ ਇਸ ਦਾ ਗੀਤ ਸੁਣ ਕੇ ਹੱਸਣਾ ਨਹੀਂ ਹੈਗਾ। ਇਸ ਮੁੰਡੇ ਦੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਕਮੈਂਟ ਜ਼ਰੂਰ ਕਰਨਾ ਆ। ਤੁਸੀਂ ਵੀ ਦੇਖੋ ਇਹ ਵੀਡੀਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸਪੋਰਟ ਜ਼ਰੂਰ ਕਰੋ ਜੀ।
ਤੇਰੀ ਪਾਉਂਦਾ ਕੋਲ ਤੂੰ ਮੇਰੇ ਲੱਗੀ ਨੀ, ਪਿੰਡੋਂ ਕਾਲਾ ਪਿੰਡਾ ਹੁਣ ਨੀ ਅੱਡਟੀ ਚੰਬੇ ਸੰਦਾ ਵੇ ਸੰਦਾ ਅੱਡੇ ਚੁੱਪੇ ਸੰਦਾ।